ਆਪਾਂ ਸੌ ਰੁਪਏ ਦੀ ਦੇ ਦਾਂਗੇ।
ਸੌ ਰੁਪਏ ਦੇ ਵਿੱਚ, ਸੌ ਰੁਪਏ ਦੇ ਵਿੱਚ ਕਿਹੜੇ ਕਿਹੜੇ ਰੰਗ ਨੇ?
ਹਾਂਜੀ, ਆਹ ਦੇਖੋ ਜੀ, ਆ ਵੀ ਸੌ ਚ, ਸੌ।
ਆ ਵੀ ਸੌ ਰੁਪਏ ਚ, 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 ਆਹ ਵੀ, ਆਹ ਵੀ ਸੌ ਰੁਪਏ ਚ, ਆਹ ਵੀ ਸੌ ਰੁਪਏ ਚ, ਆਹ ਵੀ ਸੌ ਰੁਪਏ ਚ, ਆਹ ਵੀ ਸੌ ਰੁਪਏ ਚ। ਇਹ ਤਾਂ ਸਾਰੀ ਦੁਕਾਨ ਹੀ ਤੁਸੀਂ ਸੌ ਸੌ ਰੁਪਏ ਚ ਖਾਲੀ ਕਰਤੀ।
ਆਪਾਂ ਆਫਰ ਹੀ ਦੇਤੇ ਜੀ ਸਾਰਿਆਂ ਦੇ, ਸੂਟ ਆ ਜਾਣਗੇ।
ਅੱਛਾ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਆ ਵੀ ਢਾਈ ਸੌ।
ਚੈੱਕ ਕਰੋ ਤੁਸੀਂ, ਢਾਈ ਸੌ, ਢਾਈ ਸੌ, ਸਾਰੇ ਢਾਈ ਸੌ।
ਹਾਂ, ਪਿਓਰ ਦੀਆਂ ਚੁੰਨੀਆਂ ਵੀ ਆ, ਸੂਤੀ ਚੁੰਨੀਆਂ ਵੀ ਆ, ਸਿਰਫ ਢਾਈ ਸੌ, ਢਾਈ ਸੌ ਰੁਪਏ।
ਹਾਂਜੀ
ਆ ਨਮਾਰੀ ਭਰੀ ਆ, ਚੈੱਕ ਕਰ ਲਓ। ਦੋ ਨੰਬਰ ਨਮਾਰੀ ਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਕੱਢ ਲਿਓ, ਸਿਰਫ ਢਾਈ ਸੌ ਰੁਪਏ।
ਹਾਂਜੀ
ਨਮਾਰੀਆਂ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ। ਇਹਨਾਂ ਚੋਂ ਕੋਈ ਵੀ ਸੂਟ ਕੱਢ ਸਕਦੇ ਹੋ, ਸਿਰਫ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ। ਕਿਉਂ ਜੀ, ਸਹੀ ਆ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਆਹੀ ਰੇਟ ਆ।
ਆਹੀ ਰੇਟ ਆ ਨਾ? ਦੁਕਾਨ ਸਾਰੀ ਖਾਲੀ ਕਰਨੀ ਆ।
ਹਾਂਜੀ, ਆਪਾਂ ਸਟਾਕ ਕਲੀਅਰ ਕਰ ਰਹੇ ਆ ਆਪਾਂ। ਇਹ ਨਹੀਂ,
ਇਹਦਾ ਇਹ ਜਿਹੜੇ ਤਿੰਨ ਤਿੰਨ ਸੌ ਰੁਪਏ ਵਾਲੇ ਦਿਖਾ ਰਹੇ ਆ ਨਾ ਆਪਾਂ ਨੂੰ, ਉਹਦੇ ਵਿੱਚ ਤੁਹਾਨੂੰ ਤਿੰਨ ਸੌ ਦਾ ਆਹ ਸੂਟ ਵੀ ਮਿਲ ਜੂ, ਤਿੰਨ ਸੌ ਰੁਪਏ ਚ ਤੁਹਾਨੂੰ ਆਹ ਸੂਟ ਵੀ ਮਿਲ ਜੂ ਨਾਲ ਬ੍ਰਸ਼ ਪੇਂਟ ਵਾਲਾ। ਤਿੰਨ ਸੌ ਰੁਪਏ ਦੇ ਵਿੱਚ ਆਹ ਲਿਸ਼ਕੋਰਾ ਮਾਰਦਾ ਪੂਰਾ ਹੈਵੀ ਸ਼ੀਸ਼ੇ ਵਾਲਾ ਸੂਟ ਵੀ ਮਿਲ ਜੂ, ਲਾਈਨਿੰਗ ਵੀ ਵਿੱਚ ਆ ਸੂਟ ਦੀ।
ਇਹ ਸੂਟ ਦੀ ਲਾਈਨਿੰਗ ਤੁਹਾਨੂੰ ਵਿੱਚੇ ਮਿਲ ਜੂਗੀ।
ਇਹ ਚ ਤਿੰਨ ਸੌ ਰੁਪਏ ਚ ਮਸਲੀਨ ਦੀ ਚੁੰਨੀ ਨਾਲ ਤੁਹਾਨੂੰ ਆਹ ਸੂਟ ਵੀ ਮਿਲ ਜੂ। ਇਹਦੇ ਵਿੱਚ ਤੁਹਾਨੂੰ ਮਸਲੀਨ ਦੀ ਚੁੰਨੀ ਨਾਲ ਤੁਹਾਨੂੰ ਆਹ ਸੂਟ ਵੀ ਮਿਲ ਜੂ। ਇਹ ਸਿਰਫ ਤਿੰਨ ਤਿੰਨ ਸੌ ਰੁਪਏ ਵਾਲੇ ਨੇ।
ਆਪਾਂ ਸਾਰਾ ਜੱਬ ਹੀ ਨਿਬੇੜਦਾ, ਜਿਵੇਂ ਕਸਟਮਰ ਕਹਿ ਦਿੰਦੇ ਸੀਗੇ ਵੀ ਇੱਕ ਦੋ ਸੂਟ ਸਸਤੇ ਦਿਖਾ ਕੇ ਤੇ ਬਾਕੀ ਸਾਰੇ ਸੂਟ ਮਹਿੰਗੇ ਦਿਖਾ ਦਿੰਦੇ ਆ।
ਅੱਛਾ ਜੀ,
ਆਪਾਂ ਉਹ ਸਾਰਾ ਜੱਬ ਹੀ ਨਿਬੇੜਤਾ, ਆਪਾਂ ਸਾਰੀ ਦੁਕਾਨ ਤੇ ਹੀ ਆਫਰ ਲਾਤਾ।
ਸਾਰੀ ਦੁਕਾਨ ਦੇ ਮਤਲਬ ਇੱਕੋ ਰੇਟ ਦੇ ਹੋਣਗੇ ਸਾਰੇ।
ਅਲੱਗ-ਅਲੱਗ ਹੋਣਗੇ, ਪਰ ਜਿਵੇਂ ਇੱਕ ਅਲਮਾਰੀ 'ਚ ਇੱਕ ਰੇਟ ਦੇ, ਇੱਕ ਅਲਮਾਰੀ 'ਚ ਇੱਕ ਰੇਟ ਦੇ।
ਅੱਛਾ, ਅਲਮਾਰੀਆਂ ਯਾਦ ਰੱਖਣੀਆਂ ਪੈਣਗੀਆਂ। ਆਹ ਅਲਮਾਰੀ ਪਈ ਆ ਜਿਵੇਂ ਕਾਟਨ ਦੀ, ਗਲੋਸ਼ਾ ਕਾਟਨ ਸਾਰਾ ਇਹ ਚ ਕੱਪੜਾ ਪਿਆ।
ਹਾਂਜੀ, ਇਹ ਅਲਮਾਰੀ ਇਹ ਅਲਮਾਰੀ 'ਚ ਜਿਹੜੇ ਇੱਕੋ ਰੇਟ ਦੇ ਸੂਟ ਆ, ਸਿਰਫ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ।
ਲੈ ਵੀ ਨਮਾਰੀ ਇਹ, ਅੱਛਾ ਇਹ ਦੋ ਦੋ ਸੌ ਰੁਪਏ ਦੇ ਸਾਰੇ।
ਹਾਂਜੀ, ਦੋ ਦੋ ਸੌ ਰੁਪਏ ਦੇ।
ਅਲਮਾਰੀ ਨੰਬਰ ਇੱਕ ਯਾਦ ਰੱਖ ਲਿਓ, ਇੱਕ ਨੰਬਰ ਅਲਮਾਰੀ ਦੇ ਵਿੱਚ ਸਿਰਫ ਦੋ ਦੋ ਸੌ ਰੁਪਏ ਦੇ ਸੂਟ ਨੇ। ਆ ਪੱਗਾਂ ਪੱਗਾਂ ਜੀ ਇਹ
ਇਹ ਵੀ ਦੋ ਸੌ ਰੁਪਏ ਦੀ ਪੰਜ ਮੀਟਰ ਪੱਗ ਫੁੱਲ ਵਾਲ 'ਚ।
ਦੋ ਦੋ ਸੌ ਰੁਪਏ ਦੀ ਪੰਜ ਮੀਟਰ ਪੱਗ ਫੁੱਲ ਵਾਇਲ ਚ।
ਹਾਂਜੀ,
ਲੈ ਵੀ ਦੋ ਦੋ ਸੌ ਰੁਪਏ ਦੀ ਅਲਮਾਰੀ ਆ, ਦੋ ਸੌ, ਦੋ ਸੌ, ਦੋ ਸੌ।
ਸੂਟ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਕਾਟਨ ਦੇ, ਕਾਟਨ ਦੇ ਸੂਟ ਮਿਲ ਜਾਣਗੇ, ਬਿਲਕੁਲ ਸੌਫਟ ਸੌਫਟ ਸੂਟ।
ਸੂਟ ਤੁਸੀਂ ਚੈੱਕ ਕਰ ਲਓ, ਦੇਖੋ ਠੀਕ ਹੈ, ਇਧਰੋਂ ਵੀ ਦੇਖ ਲਓ, ਆ ਦੇਖੋ,
ਸਾਰੇ ਸੂਟ ਚੈੱਕ ਕਰਾ ਦਿਓ ਇਹਨਾਂ ਨੂੰ।
ਦੇਖੋ ਆ ਦੋ ਸੌ ਰੁਪਏ ਦੇ, ਆ ਵੀ ਦੋ ਸੌ ਰੁਪਏ ਦਾ ਪੰਜ ਮੀਟਰ ਪਿਓਰ ਲੀਜੀ ਪੀਜੀ ਦਾ ਕੱਪੜਾ। ਤੋ ਜੀ ਆ ਖਾਲੀ ਕਰ ਰੱਖਿਆ ਅਲਮਾਰੀ, ਇਹਦਾ ਕੀ ਰੇਟ ਹੈ?
ਆਹ ਅਲਮਾਰੀ ਚੈੱਕ ਕਰੋ ਪਹਿਲਾਂ ਤੁਸੀਂ, ਸਿਰਫ ਢਾਈ ਸੌ ਰੁਪਏ ਦੀ ਰੇਂਜ ਦੇ ਵਿੱਚ।
ਸਿਰਫ ਢਾਈ ਸੌ ਰੁਪਏ ਦੇ ਵਿੱਚ।
ਹਾਂਜੀ,
ਢਾਈ ਸੌ ਰੁਪਏ ਦੇ ਵਿੱਚ ਸੂਟ ਦਿਖਾ ਦਿਓ ਕਿਵੇਂ ਦੇ ਮਿਲਣਗੇ।
ਬਹੁਤ ਸੋਹਣੇ ਸੋਹਣੇ ਸੂਟ ਆ ਜਾਣਗੇ, ਨਾਲ ਦੁਪੱਟਾ ਚੈੱਕ ਕਰੋ ਤੁਸੀਂ, ਹਾਫ ਪਿਓਰ ਦਾ।
ਅੱਛਾ, ਦੁਪੱਟਾ ਨਾਲ ਮੈਚਿੰਗ, ਹਾਂ ਪਿਓਰ ਦਾ ਮੈਚਿੰਗ ਚ, ਇਹ ਸਿਰਫ ਦੋ ਸੌ ਰੁਪਏ ਦਾ।
ਹਾਂਜੀ, ਢਾਈ ਸੌ ਜੀ।
ਜਲਦੀ ਦਿਖਾ ਦਿਓ ਜੀ ਦੋ ਚਾਰ ਸੂਟ ਇਹਦੇ ਚੋਂ, ਫਿਰ ਅਗਲਾ ਸਟਾਕ ਦੇਖਾਂਗੇ।
ਕਾਟਨ ਦੇ ਦੁਪੱਟੇ ਵਾਲੇ ਵੀ ਆ ਗਏ, ਢਾਈ ਸੌ ਜੀ, ਢਾਈ ਸੌ।
ਆ ਕੀ ਰੇਟ ਹੈ ਜੀ? ਸਿਰਫ ਢਾਈ ਸੌ ਰੁਪਏ।
ਕਾਟਨ ਦੇ ਦੁਪੱਟੇ ਵਾਲੇ ਵੀ ਆ,
ਸਾਰੀ ਨਮਾਰੀ ਢਾਈ ਸੌ ਰੁਪਏ। ਨਮਾਰੀ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਾਂਗੇ। ਆਹ ਦੇਖ ਲਓ ਸੂਟ ਹਲਦੀ ਵਾਲਾ, ਜਮਾ ਸੌਫਟ ਸੌਫਟ ਕੱਪੜਾ ਗਰਮੀ ਚ ਪਾਉਣ ਵਾਸਤੇ, ਸਿਰਫ ਢਾਈ ਸੌ ਰੁਪਏ।
ਚੈੱਕ ਕਰੋ। ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਸੂਟ ਆ ਜਾਣਗੇ।
ਦੇਖੋ ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਆ ਵੀ ਢਾਈ ਸੌ।
ਚੈੱਕ ਕਰੋ ਤੁਸੀਂ, ਢਾਈ ਸੌ, ਢਾਈ ਸੌ, ਸਾਰੇ ਢਾਈ ਸੌ।
ਹਾਂ, ਪਿਓਰ ਦੀਆਂ ਚੁੰਨੀਆਂ ਵੀ ਆ, ਸੂਤੀ ਚੁੰਨੀਆਂ ਵੀ ਆ, ਸਿਰਫ ਢਾਈ ਸੌ, ਢਾਈ ਸੌ ਰੁਪਏ।
ਹਾਂਜੀ
ਆ ਨਮਾਰੀ ਭਰੀ ਆ, ਚੈੱਕ ਕਰ ਲਓ। ਦੋ ਨੰਬਰ ਨਮਾਰੀ ਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਕੱਢ ਲਿਓ, ਸਿਰਫ ਢਾਈ ਸੌ ਰੁਪਏ।
ਹਾਂਜੀ, ਆਹ ਅਲਮਾਰੀ ਵੀ ਚੈੱਕ ਕਰਾਓ, ਸਿਰਫ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ,
ਤੇ ਇਦੋਂ ਉੱਪਰ ਜੀ ਆ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਇਹ ਚ ਇਹ ਚ ਪਿਓਰ ਕਾਟਨ ਦੇ ਸੂਟ ਆ ਜਾਣਗੇ।
ਪਿਓਰ ਕਾਟਨ ਦੇ ਸੂਟ। ਸੂਟ ਚੈੱਕ ਕਰੋ ਤੁਸੀਂ, ਪਿਓਰ ਕਾਟਨ ਦੇ।
ਤੇ ਸੂਟ ਚੈੱਕ ਕਰੋ, ਇਹ ਹੈ ਜੀ ਤਿੰਨ ਸੌ ਵਾਲੀ ਅਲਮਾਰੀ ਵਾਲੇ।
ਤਿੰਨ ਸੌ ਵਾਲੀ ਅਲਮਾਰੀ ਵਾਲੇ ਸੂਟ ਚੈੱਕ ਕਰੋ, ਦੇਖੋ ਨਾਲ ਮੈਚਿੰਗ ਤੇ ਨਾਲ ਦੁਪੱਟਾ। ਦੇਖੋ ਸੂਟ ਚੈੱਕ ਕਰੋ ਕਾਟਨ ਚ।
ਕਾਟਨ ਚ
ਦੇਖੋ ਆਹ ਚੀਜ਼ਾਂ ਤੇ ਗਰਮੀਆਂ ਚ ਆਹ ਚੀਜ਼ਾਂ ਜ਼ਰੂਰੀ ਹੁੰਦੀਆਂ, ਚਾਹੀਦੀਆਂ ਹੁੰਦੀਆਂ।
ਚੈੱਕ ਕਰੋ ਤੁਸੀਂ,
ਇਹ ਹੁੰਦਾ ਸੌਫਟ ਕੱਪੜਾ। ਦੇਖੋ ਸਿਰਫ ਤਿੰਨ ਸੌ ਰੁਪਏ, ਸਾਰੀ ਅਲਮਾਰੀ ਤਿੰਨ ਤਿੰਨ ਸੌ ਰੁਪਏ।
ਤਿੰਨ ਸੌ,
ਦੇਖੋ ਸੂਟ ਦੇਖੋ ਕਿੰਨੇ ਪਿਆਰੇ ਪਿਆਰੇ ਨੇ। ਚਾਰ ਪੰਜ ਸੌ ਦੀ ਨਾਰਮਲ ਰੇਂਜ ਚ, ਚਾਰ ਪੰਜ ਸੌ ਦੀ ਰੇਂਜ ਦੇ ਵਿੱਚ ਇਹ ਸੇਲ ਹੋਣ ਵਾਲੇ ਆਰਟੀਕਲ ਹੈ, ਜਿਹੜੇ ਸੇਲ ਲਾ ਕੇ ਕਲੀਅਰੈਂਸ ਆਫਰ ਤੇ ਸਿਰਫ ਤਿੰਨ ਤਿੰਨ ਸੌ ਰੁਪਏ ਦੇ।
ਤਿੰਨ ਸੌ, ਸਿਰਫ ਤਿੰਨ ਸੌ, ਤਿੰਨ ਸੌ, ਤਿੰਨ ਸੌ।
ਆ ਬੀ ਸ਼ੇਪ ਵਾਲੇ ਆ ਗਏ ਸਾਰੇ, ਇਹ ਪੰਜ ਪੰਜ ਸੌ ਦੇ, ਚਾਰ ਚਾਰ ਸੌ ਦੇ ਵਿਕਣ ਵਾਲੇ ਆਰਟੀਕਲ ਹੈ, ਜਿਹੜੇ ਤਿੰਨ ਸੌ ਰੁਪਏ ਦੀ ਸੇਲ ਲਾਤੀ। ਵੈਸੇ ਤਾਂ ਮਹਿੰਗੀ ਹੈ।
ਤਿੰਨ ਸੌ ਚ ਆਪਾਂ ਤੁਹਾਨੂੰ ਐਨੀ ਕੁ ਅਲਮਾਰੀ ਨਹੀਂ ਦਿੰਦੇ, ਤਿੰਨ ਸੌ ਚ ਆਪਾਂ ਤੁਹਾਨੂੰ ਅੱਧੀ ਦੁਕਾਨ ਦੇ ਦਾਂਗੇ।
ਆਹ ਆਹ ਦੋ ਸੌ ਰੁਪਏ ਦੀ ਆ ਸਾਰੀ ਅਲਮਾਰੀ। ਆਹ ਸਾਰੀ ਅਲਮਾਰੀ ਢਾਈ ਢਾਈ ਸੌ ਦੀ ਹੈ, ਜਿਹੜਾ ਮਰਜ਼ੀ ਆ ਕੇ ਚੱਕ ਸਕਦੇ ਹੋ। ਆਹ ਤਿੰਨ ਤਿੰਨ ਸੌ ਰੁਪਏ ਦੀ। ਕਿਵੇਂ ਤਿੰਨ ਸੌ ਚ ਕਿਵੇਂ ਜੀ?
ਤਿੰਨ ਸੌ ਰੁਪਏ ਚ ਤੁਹਾਨੂੰ ਆਹ ਨਿੱਕੀ ਜਿਹੀ ਅਲਮਾਰੀ ਨਹੀਂ ਜੀ, ਤਿੰਨ ਸੌ ਰੁਪਏ ਚ ਤੁਹਾਨੂੰ ਅੱਧੀ ਦੁਕਾਨ ਦੇ ਦਾਂਗੇ।
ਅੱਧੀ ਦੁਕਾਨ ਮਤਲਬ?
ਆਹ ਚੈੱਕ ਕਰੋ, ਆਹ ਅਲਮਾਰੀ ਤਿੰਨ ਸੌ, ਆਹ ਅਲਮਾਰੀ ਤਿੰਨ ਸੌ, ਆਹ ਅਲਮਾਰੀ ਤਿੰਨ ਸੌ।
ਅੱਛਾ, ਇਹ ਸਾਰੇ ਤਿੰਨ ਤਿੰਨ ਸੌ ਦੇ।
ਤਿੰਨ ਤਿੰਨ ਸੌ ਚ ਤੁਸੀਂ ਸੂਟ ਚੈੱਕ ਕਰੋ ਜੀ, ਤੁਸੀਂ ਸੂਟ ਚੈੱਕ ਕਰੋ ਤੁਸੀਂ, ਬਹੁਤ ਪਿਆਰੇ ਪਿਆਰੇ ਆਰਟੀਕਲ।
ਇਹਨਾਂ ਚੋਂ ਕੋਈ ਵੀ ਸੂਟ ਸੂਟ ਚੈੱਕ ਕਰਾਈ, ਸੂਟ ਚੈੱਕ ਕਰਾਓ। ਕਿਆ ਬਾਤ ਆ। ਆ ਤਾਂ ਪਾਰਟੀ ਵੀਅਰ ਆਈਟਮ ਆ ਗਈ।
ਦੁਪੱਟਾ, ਹਾਂਜੀ, ਪਾਰਟੀ ਵੇਅਰ ਆਈਟਮ।
ਆ ਮਸਲੀਨ ਦੀ ਪਤਾ ਚੁੰਨੀ ਇਹ।
ਹਾਂਜੀ ਹਾਂਜੀ, ਮਸਲੀਨ।
ਅੱਛਾ, ਇਹ ਤਾਂ ਪਾਰਟੀ ਵੀਅਰ ਆਈਟਮ ਆ ਗਈ। ਇਹ ਕੀ ਰੇਟ ਦੱਸਿਆ ਤੁਸੀਂ?
ਤਿੰਨ ਸੌ ਜੀ, ਤਿੰਨ ਸੌ।
ਲਓ ਜੀ, ਚੱਕ ਲਓ ਮਿੱਤਰੋ ਆਫਰ।
ਜਾਰਜੱਟ
ਮੈਂ ਮੈਨੂੰ ਤਾਂ ਇਹ ਰੇਟ ਦਾ ਪਤਾ ਵੀ ਨਹੀਂ ਸੀ ਵੀ ਇੰਨੇ ਲੈਸ ਕਰਨਗੇ। ਤੇ ਤਿੰਨ ਤਿੰਨ ਸੌ ਰੁਪਏ ਰੇਟ।
ਤਿੰਨ ਤਿੰਨ ਸੌ ਚ ਬਹੁਤ ਸੋਹਣੇ ਸੋਹਣੇ ਸੂਟ ਆਉਣਗੇ।
ਦੇਖੋ ਦੇਖੋ ਹਲਦੀ ਵਾਲੇ ਸੂਟ ਦੇਖੋ, ਲੀਸਾ ਆ ਦੇਖੋ, ਲਿਸ਼ਕੋਰਾ ਮਾਰਦੇ ਆ, ਲਾਈਨਿੰਗ ਨਾਲ ਮਿਲੂਗੀ ਸੂਟ ਦੇ ਦੀ, ਤੇ ਲਿਸ਼ਕੋਰਾ ਮਾਰਦੇ ਜਮਾ ਏ।
ਹਲਦੀ ਵਾਲੇ ਸੂਟ, ਮਹਿੰਦੀ ਵਾਲੇ ਸੂਟ ਤਿੰਨ ਸੌ, ਨੈਟ ਵਾਲੇ ਸੂਟ, ਮਸਲੀਨ ਵਾਲੇ ਸੂਟ। ਇਹਦੀ ਲਾਈਨਿੰਗ ਵਿੱਚ ਮਿਲੂਗੀ ਜੀ ਤੁਹਾਨੂੰ ਸਾਰੇ ਤਿੰਨ ਤਿੰਨ ਸੌ।
ਤੇ ਸੂਟ ਦੇਖੋ, ਚੈੱਕ ਕਰੋ, ਦੇਖੋ ਕੋਈ ਸੂਟ ਮਾੜਾ ਨਹੀਂ। ਤੁਹਾਨੂੰ ਸਟਾਕ ਤੇ ਨਿਗਾਹ ਮਰਵਾ ਦਿੰਨੇ ਆ। ਆਹ ਤਿੰਨੇ ਅਲਮਾਰੀਆਂ ਤਿੰਨ ਤਿੰਨ ਸੌ ਰੁਪਏ ਚ, ਤਿੰਨ ਤਿੰਨ ਸੌ ਰੁਪਏ ਚ।
ਹੁਣ ਆਹ ਅਲਮਾਰੀ ਚ ਆ ਜਾਓ, digital print cotton
Digital print.
Check ਕਰੋ।
ਆਹ ਕੀ ਸੂਟ ਪਿਆ ਜੀ? ਬਨਾਰਸੀ ਕੀ ਹੈ ਇਹ?
ਹਾਂਜੀ, ਇਹ ਬਨਾਰਸੀ ਸੂਟ ਹੈ,
ਇਹ ਦਿਖਾਇਓ, ਇਹ ਕੀ ਰੇਟ ਇਹਨਾਂ ਦਾ?
ਤਿੰਨ ਸੌ ਜੀ, ਤਿੰਨ ਸੌ।
ਅੱਛਾ, ਇਹ ਵੀ ਤਿੰਨ ਸੌ ਰੁਪਿਆ।
ਹਾਂਜੀ ਹਾਂਜੀ, ਅਲਮਾਰੀ ਦਾ ਰੇਟ ਹੀ ਲਾਤਾ ਜੀ ਆਪਾਂ।
ਵਾਹ, ਕਿਆ ਬਾਤ ਹੈ। ਆਹ ਬੈਗਾਂ ਵਾਲੇ ਸੂਟ ਇਹ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਮਿਲਦੇ, ਸਿਰਫ ਤਿੰਨ ਤਿੰਨ ਸੌ ਰੁਪਏ।
ਹੈਵੀ ਦੁਪੱਟਾ ਤਿੰਨ ਸੌ ਚ,
ਦੇਖੋ ਸੂਟ ਵੀ ਚੈੱਕ ਕਰੋ, ਸੂਟ ਚੈੱਕ ਕਰੋ, ਸਾਰਾ ਵਰਕ ਵਾਲਾ, ਤੇ ਉੱਤੋਂ ਦੁਪੱਟਾ ਚੈੱਕ ਕਰੋ।
ਦੁਪੱਟਾ ਵੀ ਚੈੱਕ ਕਰੋ ਤੁਸੀਂ।
ਵਾਹ, ਕਿਆ ਬਾਤ ਹੈ ਜਮਾ।
ਰੰਗ ਪਿਆਰੇ ਪਿਆਰੇ, ਚਾਰ ਚਾਰ ਰੰਗ ਮਿਲ ਜਾਣਗੇ।
ਦੇਖੋ ਰੰਗ ਹਰ ਇੱਕ ਚ ਮਿਲ ਜਾਣਗੇ ਤੇ ਸਿਰਫ ਤਿੰਨ ਸੌ ਰੁਪਏ,
ਜਿਵੇਂ ਓਲਡ ਏਜ ਲੇਡੀਜ਼ ਵਾਸਤੇ ਹੁਣ ਲੈਣਾ ਹੁੰਦਾ, ਉਹ ਵੀ ਆਪਣੇ ਕੋਲੇ ਮਿਲ ਜੂ, ਸਿਰਫ ਤਿੰਨ ਤਿੰਨ ਸੌ।
ਸਿਰਫ ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਰੁਪਏ। ਇੱਧਰ ਸਾਰੀ ਅਲਮਾਰੀ ਤੇ ਨਿਗਾਹ ਮਰਵਾ ਦਈਏ ਜੀ, ਸਿਰਫ ਤਿੰਨ ਸੌ ਰੁਪਏ।
ਆ ਹੁਣ ਆਹ ਅਲਮਾਰੀ ਤੇ ਆ ਜਾਓ ਜੀ, ਸਿਰਫ ਤਿੰਨ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ।
ਆਹ ਸੂਟ ਚੈੱਕ ਕਰ ਲਓ, ਸਿਰਫ ਤਿੰਨ ਤਿੰਨ ਸੌ ਰੁਪਏ। ਤੁਸੀਂ ਜੇ ਆਨਲਾਈਨ ਖਰੀਦਦੇ, ਦੇਖੋ ਤਿੰਨ ਸੌ ਰੁਪਏ ਦੇ ਵਿੱਚ, ਐਵੇਂ ਨਹੀਂ ਹੈ ਕਿ ਫਾਲਤੂ ਜਿਹਾ ਸਟਾਕ ਹੈ।
ਚੈੱਕ ਕਰੋ ਆਰਟੀਕਲ,
ਦੇਖੋ ਸੂਟ ਦੇਖੋ ਕਿੰਨਾ ਪਿਆਰਾ ਕਾਟਨ ਦਾ ਸੂਟ ਹੈ ਗਰਮੀ ਵਾਸਤੇ, ਨਾਲ ਹਾਫ ਪਿਓਰ ਦਾ ਦੁਪੱਟਾ, ਤੇ ਸਿਰਫ ਤਿੰਨ ਤਿੰਨ ਸੌ ਰੁਪਏ, ਤਿੰਨ ਸੌ ਰੁਪਏ।
ਕਾਟਨ ਦਾ ਸੂਟ ਹੈ ਜੀ, ਗਰਮੀ ਚ ਪਾਉਣ ਵਾਲਾ, ਤਿੰਨ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ।
ਉਹ ਉੱਪਰ ਵੀ ਸ਼ੇਪ ਕੀ ਪਿਆ ਜੀ, ਉਹ ਦਿਖਾਇਓ।
ਆਹ ਵਾਲਾ ਜੀ, ਹਾਂਜੀ, ਇਹ ਵੀ ਬਨਾਰਸੀ ਦੇ ਵਿੱਚ ਹੀ ਆ ਜਾਊਗਾ, ਸੇਮ ਉਹਦੇ ਨਾਲ ਦਾ।
ਹਾਂਜੀ ਦੇਖੋ, ਬਸ ਐਵੇਂ ਦਿਖਾ ਦਿਓ। ਦੇਖੋ ਆਰਸੀ ਸੂਟ ਹੈ ਨਾ ਜਿਹੜੇ, ਇਹ ਜਿਹਨਾਂ ਬੁੜੀਆਂ ਨੂੰ ਕੁੜੀਆਂ ਨੂੰ ਪਤਾ ਹੀ ਹੁੰਦਾ, ਹਜ਼ਾਰ ਸੌ, ਅੱਠ ਸੌ, ਹਜ਼ਾਰ, ਅੱਠ ਸੌ, ਨੌ ਸੌ ਇੱਥੋਂ ਤੱਕ ਵਿਕਣ ਵਾਲੇ ਸੂਟ ਹੈ, ਸਿਰਫ ਤਿੰਨ ਤਿੰਨ ਸੌ ਰੁਪਏ ਦੇ ਵਿੱਚ, ਨਾਲ ਪਾਕਿਸਤਾਨੀ ਦੁਪੱਟੇ ਆ।
ਸੂਟ ਚੈੱਕ ਕਰੋ ਤੁਸੀਂ ਤੇ ਦੁਪੱਟਾ ਪੂਰਾ ਹੈਵੀ, ਪੂਰਾ ਹੈਵੀ ਦੁਪੱਟਾ, ਜਿਵੇਂ ਲੇਡੀਜ਼ ਡਿਮਾਂਡ ਕਰਦੀਆਂ ਵੀ ਢਾਈ ਮੀਟਰ ਦਾ ਦੁਪੱਟਾ ਚਾਹੀਦਾ ਸਾਨੂੰ।
ਦੇਖੋ ਸੂਟ ਚੈੱਕ ਕਰੋ, ਪੂਰਾ ਹੈਵੀ ਦੁਪੱਟਾ। ਇਹ ਤਿੰਨ ਸੌ ਦਾ, ਚਾਰ ਸੌ ਦਾ ਦੁਪੱਟਾ ਹੋਊ ਕੱਲਾ, ਤੇ ਸਾਰਾ ਸੂਟ ਸਾਰਾ ਸੂਟ ਹੀ ਤਿੰਨ ਸੌ ਰੁਪਏ ਦੇ ਵਿੱਚ।
ਹਾਂਜੀ, ਪਰ ਆਪਾਂ ਸਾਰਾ ਸੂਟ ਹੀ ਤਿੰਨ ਸੌ ਦਾ ਦੇ ਦੇਣਾ।
ਲੈ ਜਾਬੀ ਨਿਮੇੜਤਾ। ਕੁੱਲ ਮਿਲਾ ਕੇ ਇੱਕ ਨਮਾਰੀ, ਦੋ ਨਮਾਰੀ ਤੇ ਤਿੰਨ ਨਮਾਰੀ, ਇਹ ਸਾਰੀਆਂ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਹੈ।
ਆ ਸਾਰੇ ਤਿੰਨ ਤਿੰਨ ਸੌ।
ਤੇ ਇਧਰਲੀ ਨਮਾਰੀ ਹੈ ਜਿਹੜੀ, ਇਹ ਸਾਰੀ ਦੋ ਦੋ ਸੌ ਰੁਪਏ ਦੇ ਵਿੱਚ ਹੈ, ਵਿੱਚ ਹੀ ਪੱਗਾਂ ਪੰਜ ਮੀਟਰ ਦੀਆਂ ਦੋ ਸੌ ਰੁਪਏ ਦੇ ਵਿੱਚ। ਆਹ ਨਮਾਰੀ ਹੈ ਜਿਹੜੀ, ਇਹ ਢਾਈ ਸੌ ਰੁਪਏ ਦੇ ਵਿੱਚ ਹੈ, ਠੀਕ ਹੈ। ਆ ਕੇ ਐਵੇਂ ਹੀ ਕੱਪੜਾ ਪਿਆਗਾ, ਪੰਜ ਛੇ ਦਿਨਾਂ ਵਾਸਤੇ ਇਹ ਆਫਰ ਆ, ਤੇ ਕਿਉਂਕਿ ਸਾਫ ਸਫਾਈ ਕਰਨੀ ਹੈ ਤਾਂ ਕਰਕੇ ਜਿਹੜਾ ਵੀ ਜਿਹੜਾ ਵੀ ਸੂਟ ਜੀ ਕਰਦਾ ਚੱਕ ਸਕਦੇ ਹੋ, ਇੱਕੋ ਰੇਟ ਹੈ, ਕੋਈ ਰੇਟ ਬਦਲੂਗਾ ਨਹੀਂ, ਠੀਕ ਹੈ। ਤੇ ਉਸ ਤੋਂ ਬਾਅਦ ਚ
ਹੁਣ ਆਹ ਅਲਮਾਰੀ ਤੇ ਆ ਜਾਓ ਜੀ, ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ।
ਇਹ ਆ ਗਈ ਨਵਾਰੀ ਨੰਬਰ ਛੇ, ਪੰਜ, ਛੇ ਨੰਬਰ, ਛੇ ਨੰਬਰ ਅਲਮਾਰੀ ਆ ਗਈ, ਇਹ ਚਾਰ ਸੌ ਰੁਪਏ ਦੇ ਵਿੱਚ।
ਹਾਂਜੀ, ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ।
ਤੇ ਇਹ ਕੱਪੜਾ ਉਦਾਂ ਦਾ ਹੋਊਗਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਚਾਰ ਸੌ ਰੁਪਏ ਦੇ ਵਿੱਚ ਕੀ ਚੀਜ਼ ਮਿਲੂਗੀ।
ਬਹੁਤ
ਤੇ ਦੇਖੋ
ਬਹੁਤ ਸੋਹਣਾ ਕੱਪੜਾ ਕਾਟਨ ਦੇ ਵਿੱਚ, ਪਰੰਪਰਾ ਕਾਟਨ,
ਦੇਖੋ ਪਰੰਪਰਾ ਕਾਟਨ ਹੈ,
ਨਾਲ ਦੁਪੱਟੇ ਤੇ ਵੀ ਵਰਕ ਮਿਲੂਗਾ
ਦੇਖੋ ਇਹ ਚਾਰ ਸੌ ਰੁਪਏ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਇਹਦਾ ਫੁੱਲ ਬੂਟੀਆਂ ਵਾਲਾ, ਠੀਕ ਹੈ। ਪਿਓਰ ਕਾਟਨ, ਉਹਦੇ ਪਿਓਰ ਦਾ ਦੁਪੱਟਾ ਨਾਲ ਤੇ ਪਰੰਪਰਾ ਕਾਟਨ ਦਾ ਸੂਟ ਆ, ਮਸਲੀਨ ਦੇ ਦੁਪੱਟੇ ਨਾਲ ਸੂਟ ਚੈੱਕ ਕਰੋ।
ਮਸਲੀਨ ਦੇ ਦੁਪੱਟੇ ਨਾਲ। ਦੁਪੱਟਾ ਚੈੱਕ ਕਰੋ ਤੁਸੀਂ।
ਦੇਖੋ ਹੋਰ ਦਿਖਾ ਦਿਓ ਜੀ, ਆਹ ਕੱਢ ਦਿਓ। ਆਹ ਸਾਰੀ ਅਲਮਾਰੀ ਜਿੰਨੀ ਵੀ ਪਈ ਆ ਨਾ, ਆ ਕੇ ਛੇ ਨੰਬਰ ਅਲਮਾਰੀ ਦੇ ਵਿੱਚੋਂ ਸਿਰਫ ਚਾਰ ਸੌ ਰੁਪਏ ਦੇ ਵਿੱਚ।
ਪਾਰਟੀ ਵੇਅਰ ਆਈਟਮ ਦੇਖੋ ਜੀ, ਸਿਰਫ ਚਾਰ ਸੌ ਚ। ਰੰਗ ਸੂਟਾਂ 'ਚ ਮਿਲ ਜਾਣਗੇ ਚਾਰ ਚਾਰ ਰੰਗਾਂ ਦਾ, ਕੋਈ ਚੱਕਰ ਨਹੀਂ ਜੀ ਆਪਾਂ ਨੂੰ। ਚਾਰ ਸੌ, ਜਿਹੜੀ ਚੀਜ਼ ਮਰਜ਼ੀ ਲਓ ਜੀ, ਚਾਰ ਸੌ।
ਦੇਖੋ ਮਤਲਬ ਚਾਰ ਚਾਰ ਸੌ। ਆ ਦਿਖਾਈ ਆ ਕਾਟਨ ਦਾ ਦਿਖਾਓ।
ਆਹ ਵਾਲਾ ਜੀ ਚੈੱਕ ਕਰੋ ਜੀ,
ਹਾਂਜੀ, ਆ ਦੇਖੋ, ਦੇਖੋ ਕਾਟਨ ਤੇ ਆ ਚੀਜ਼ਾਂ, ਕਾਟਨ ਤੇ ਕਢਾਈ, ਵਰਕ ਨਹੀਂ ਹੈ, ਪ੍ਰਿੰਟ ਨਹੀਂ ਹੈਗਾ, ਇਹ ਕਢਾਈ ਆ ਕਾਟਨ ਤੇ।
ਆਹ ਚੈੱਕ ਕਰੋ, ਪਿਓਰ ਕਾਟਨ ਨਾਲ ਕਾਟਨ ਦਾ ਦੁਪੱਟਾ
ਦੇਖੋ ਪਿਓਰ ਕਾਟਨ ਦਾ ਸੂਟ ਜਿਹੜਾ ਜਮਾ ਪਿਓਰ ਕਾਟਨ ਹੁੰਦਾ, ਸਿਰਫ ਚਾਰ ਸੌ।
ਮੈਚਿੰਗ। ਹਾਂਜੀ ਹਾਂਜੀ,
ਕੁੱਲ ਮਿਲਾ ਕੇ ਆਹ ਸਾਰੀ ਅਲਮਾਰੀ ਆ ਜਿਹੜੀ ਚਾਰ ਚਾਰ ਸੌ ਰੁਪਏ, ਸਿਰਫ ਚਾਰ ਸੌ ਰੁਪਏ। ਤੇ ਆਹ ਅਲਮਾਰੀ ਰਹਿ ਗਈ ਜੀ, ਇਹ ਤੇ ਵੀ ਲਾ ਦਿਓ ਕੋਈ ਆਫਰ।
ਸਿਰਫ ਪੰਜ ਸੌ ਰੁਪਏ।
ਪੰਜ ਸੌ ਰੁਪਏ ਸਿਰਫ।
ਹਾਂਜੀ, ਪਾਰਟੀ ਵੇਅਰ, ਹਾਂਜੀ party wear suit
ਇਹਦੇ ਵਿੱਚ ਕਿਹੜੇ ਕਢਾਈ ਵਾਲੇ ਸੂਟ ਆ? party wear ਕਢਾਈ ਵਾਲੇ ਸੂਟ ਆ, ਜਿਨ੍ਹਾਂ ਨੂੰ ਆਪਾਂ ਕਰੇਪ ਸਿਲਕ ਦਾ, ਪਿਓਰ ਸਿਲਕ ਦਾ ਕੱਪੜਾ ਕਹਿ ਦਿੰਦੇ ਆ, ਉਹ ਸੂਟ ਆ।
ਚੈੱਕ ਕਰੋ ਜੀ ਸੂਟ,
ਦੇਖੋ ਕੱਪੜਾ ਚੈੱਕ ਕਰੋ, ਸੂਟ ਚੈੱਕ ਕਰੋ ਕਿੰਨਾ ਚਮਕਦਾ ਦਮਕਦਾ, ਨਾਲ ਦੁਪੱਟਾ, ਸਿਰਫ ਪੰਜ ਸੌ ਰੁਪਏ ਦੇ ਵਿੱਚ।
ਦੁਪੱਟਾ
ਆ ਬੀ ਸ਼ੇਪ ਪਿਆ ਜੀ, ਆ ਕੱਢਿਓ, ਕਿਹੜਾ ਬੀ ਸ਼ੇਪ ਦਿਖ ਰਿਹਾ ਕਿ ਕਿਹੜਾ ਹੈ?
ਸਿਰਫ ਪੰਜ ਸੌ ਰੁਪਏ ਦੇ ਵਿੱਚ। ਕਿਹੜਾ ਜੀ?
ਆ ਥੱਲੇ ਪਿਆ, ਆ ਦੋਨੇ ਕਲਰ ਕੱਢ ਕੇ ਦਿਖਾਓ।
ਹਾਂਜੀ ਹਾਂਜੀ, ਵੀ ਸ਼ੇਪ
ਦੇਖੋ ਕਲਰ ਵੀ ਕਿੰਨੇ ਪਿਆਰੇ ਆ ਤੇ ਉੱਤੋਂ ਸੂਟ ਵੀ ਦੇਖੋ, ਦੇਖੋ ਸੂਟ ਚੈੱਕ ਕਰੋ,
ਚੈੱਕ ਕਰੋ, ਨਾਲ ਦੁਪੱਟਾ।
ਦੇਖੋ ਨਾਲ ਦੁਪੱਟਾ ਤੇ ਦੇਖੋ ਸੂਟ ਚੈੱਕ ਕਰੋ।
ਰੰਗ ਸਾਰੇ ਸੂਟਾਂ 'ਚ ਮਿਲ ਜਾਣਗੇ ਤੁਹਾਨੂੰ ਚਾਰ ਚਾਰ,
ਇਹ ਹੈ ਜੀ ਸਿਰਫ ਪੰਜ ਸੌ ਰੁਪਏ ਦੇ ਵਿੱਚ, ਸਿਰਫ ਪੰਜ ਸੌ ਰੁਪਏ ਦੇ ਵਿੱਚ, ਠੀਕ ਹੈ।
ਕੰਟਰਾਸਟ ਦੁਪੱਟੇ ਨਾਲ।
ਤੇ ਕੰਟਰਾਸਟ ਦੁਪੱਟੇ ਦੇ ਨਾਲ ਆਹ ਸੂਟ ਵੀ ਮਿਲ ਜਾਣਗੇ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਬਹੁਤ ਸੋਹਣਾ ਸੂਟ ਹੈ।
ਦਿਖਾ ਦਿਓ ਜੀ, ਪੰਜ ਚਾਰ ਆਰਟੀਕਲ ਦਿਖਾ ਦਿਓ, ਠੀਕ ਹੈ।
ਜਿਵੇਂ ਬ੍ਰਾਈਡਲ ਸੂਟ ਮੰਗਦੇ ਆ, ਸਿਰਫ ਪੰਜ ਸੌ 'ਚ।
ਪੂਰਾ ਹੈਵੀ ਸੂਟ, ਠੀਕ ਹੈ, ਸਿਰਫ ਪੰਜ ਸੌ ਰੁਪਏ ਦੇ ਵਿੱਚ, ਠੀਕ ਹੈ।
ਹਾਂਜੀ, ਸਿਰਫ ਪੰਜ ਸੌ 'ਚ।
ਤੇ ਆ ਦਿਖਾ ਦਿਓ ਜੀ ਹੋਰ ਵੀ ਇੱਕ ਦੋ ਸੂਟ।
ਚੈੱਕ ਕਰੋ, ਦੁਪੱਟਾ ਪੂਰਾ ਹੈਵੀ ਹੈ ਇਹ ਸੂਟ ਨਾਲ ਜੀ, ਦੁਪੱਟਾ ਪੂਰਾ ਹੈਵੀ।
ਦੇਖੋ, ਸਿਰਫ ਪੰਜ ਸੌ ਰੁਪਏ ਦੇ ਵਿੱਚ ਪੂਰੇ ਹੈਵੀ ਦੁਪੱਟੇ ਆ। ਤੇ ਆ ਦਿਖਾ ਦਿਓ ਜੀ, ਦੇਖੋ ਵੀ ਸ਼ੇਪ ਚ ਰੰਗ ਦੇਖੋ ਕਿੱਡੇ ਸੋਹਣੇ ਆ, ਸਿਰਫ ਪੰਜ ਸੌ ਰੁਪਏ ਦੇ ਵਿੱਚ।
ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ।
ਬਾਟਮ ਵਰਕ ਵੀ ਮਿਲ ਜੂਗਾ ਨਾਲ, ਤੇ ਆ ਮਿਲ ਜੂਗਾ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਹਾਂਜੀ, ਬਾਟਮ ਵਰਕ ਵੀ ਆ, ਬਾਟਮ ਵਰਕ ਵਾਲੇ ਸੂਟ ਹੈ ਜੀ,
ਆ ਦੇਖੋ, ਅੰਬੀਆਂ ਵਾਲੇ ਸੂਟ ਮਿਲ ਜਾਣਗੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ,
ਮੰਨ ਲਓ ਆਹ ਅਲਮਾਰੀ ਹੈ ਜਿਹੜੀ ਸਾਰੀ, ਇਹ ਚ ਕੋਈ ਵੀ ਸੂਟ ਆ ਕੇ ਕਢਵਾ ਸਕਦੇ ਹੋ ਸਿਰਫ ਪੰਜ ਸੌ ਰੁਪਏ ਦੇ ਵਿੱਚ। ਤੇ ਲਾਸਟ ਤੇ ਰਹਿ ਗਈ ਜੀ ਆਹ ਇੱਕ ਅਲਮਾਰੀ।
ਸਿਰਫ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ, ਛੇ ਸੌ ਰੁਪਏ।
ਕਿੰਨਾ? ਮਤਲਬ ਵੀ ਇਹ ਲਾਸਟ ਅਲਮਾਰੀ ਆ, ਛੇ ਸੌ ਰੁਪਏ ਤੋਂ ਮਹਿੰਗਾ ਤੁਹਾਡੇ ਕੋਲ ਸੂਟ ਹੈ ਨਹੀਂ।
ਨਹੀਂ ਜੀ, ਬਿਲਕੁਲ ਨਹੀਂ।
ਠੀਕ ਹੈ, ਇਹ ਅਲਮਾਰੀਆਂ ਜਿਹੜੀਆਂ ਚੋਂ ਵੀ ਸੂਟ ਅਗਲਾ ਕੱਢੂਗਾ ਤੇ ਛੇ ਸੌ ਰੁਪਏ ਤੋਂ ਥੱਲੇ ਸੂਟ ਆਊਗਾ ਉਹ।
ਤੁਸੀਂ ਸੂਟ ਵੀ ਚੈੱਕ ਕਰੋ ਜੀ, ਛੇ ਸੌ ਰੁਪਏ ਦੇ ਵਿੱਚ ਹਜ਼ਾਰ ਬਾਰਾਂ ਸੌ ਦਾ ਸੂਟ ਹੈ ਜੀ।
ਦੇਖੋ ਸੂਟ, ਥੋੜਾ ਸੂਟ ਦਿਖਾ ਦਿਓ, ਚੈੱਕ ਕਰਾ ਦਿਓ, ਇੱਕ ਸੂਟ, ਇੱਕ ਦੋ ਸੂਟ ਖੋਲ ਕੇ ਚੈੱਕ ਕਰਾ ਦਿਓ।
ਕਲਰ ਵੀ ਪਿਆਰੇ ਪਿਆਰੇ ਤੇ ਵਰਕ ਵੀ ਬਹੁਤ ਪਿਆਰਾ ਪਿਆਰਾ, ਚੈੱਕ ਕਰੋ ਤੁਸੀਂ,
ਦੇਖੋ ਸੂਟ ਦੇਖੋ, ਬਾਕੀ ਬਹੁਤ ਪਿਆਰਾ ਗਾ, ਪੂਰੀ ਜੈਨੂਅਨ ਜੀ ਲੁੱਕ ਆ ਸੂਟ ਦੀ, ਠੀਕ ਹੈ।
ਕਲਰ ਵੀ ਬਹੁਤ ਪਿਆਰੇ ਪਿਆਰੇ।
ਤੇ ਸਿਰਫ ਛੇ ਸੌ ਰੁਪਏ ਦੇ ਵਿੱਚ। ਦੇਖੋ ਐ ਪੂਰਾ ਸਫਾਈ ਨਾਲ ਕੀਤਾ ਹੋਇਆ ਕੰਮ ਆ।
ਕੰਟਰਾਸਟ ਦੁਪੱਟੇ ਨਾਲ ਬਾਟਮ ਵਰਕ ਵਾਲਾ ਪੀਸ,
ਦੇਖੋ ਸਿਰਫ ਛੇ ਸੌ ਰੁਪਏ ਦੇ ਵਿੱਚ।
ਨਾਲ ਵਿੱਚ ਤੁਹਾਨੂੰ ਸ਼ਿਮਰ ਵੀ ਮਿਲ ਜੂਗੀ, ਸ਼ਿਮਰ ਸਿਰਫ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ,
ਦੇਖੋ ਸ਼ਿਮਰ ਦਾ ਸੂਟ ਤੇ ਸ਼ਿਮਰ ਦੇ ਨਾਲ ਦੁਪੱਟਾ ਆਊਗਾ ਇਹਦੇ। ਦੇਖੋ ਸ਼ਿਮਰ ਦਾ ਦੁਪੱਟਾ, ਸ਼ਿਮਰ ਦੇ ਸੂਟ ਆ ਸਾਰਾ, ਪੂਰਾ ਪੂਰਾ ਹੈਵੀ ਸੂਟ ਆ, ਪੂਰਾ ਹੈਵੀ ਸੂਟ ਕਹਿ ਦਿੰਦੇ ਆ ਜਿਹਨੂੰ ਆਪਾਂ। ਦੇਖੋ ਇਹ ਪੰਦਰਾਂ ਸੌ ਜਾਂ ਪੱਚੀ ਸੌ ਦਾ ਨਹੀਂ ਹੈਗਾ, ਸਿਰਫ ਛੇ ਸੌ ਰੁਪਏ ਦਾ।
ਛੇ ਸੌ।
ਠੀਕ ਹੈ, ਅੰਬੀਆਂ ਵਾਲਾ ਜਾਰਜੈਟ ਦਾ ਸੂਟ ਹੈ, ਗਰਮੀ ਵਾਲੀ ਜਾਰਜੈਟ ਹੈ, ਗਰਮੀ ਵਾਲੀ, ਸਿਰਫ ਛੇ ਸੌ ਰੁਪਏ ਦੇ ਵਿੱਚ।
ਅੰਬੀਆਂ ਵਾਲਾ ਡਿਜ਼ਾਈਨ ਜਾਰਜੈਟ ਦੇ ਵਿੱਚ ਬਹੁਤ ਡਿਮਾਂਡ ਤੇ ਆ। ਹਾਂਜੀ, ਗਰਮੀ ਵਾਲਾ। ਹਾਂਜੀ,
ਠੀਕ ਹੈ, ਤੇ ਉਦੋਂ ਬਾਅਦ ਚ
ਆਪਣੇ ਕੋਲੇ ਜਿਹੜੇ ਸਾਰੇ ਹੁੰਦੇ ਆ ਉਹ ਆਫਰ ਪ੍ਰਾਈਸ ਹੀ ਹੁੰਦੇ ਆ। ਬਸ ਇੱਕ ਹੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਸਕਰੀਨਸ਼ਾਟ ਲੈ ਕੇ ਆਇਆ ਕਰੋ,
ਹਾਂ ਸਕਰੀਨਸ਼ਾਟ ਜ਼ਰੂਰ ਰੱਖ ਲਿਆ ਕਰੋ।
ਕਿਉਂਕਿ ਆਪਾਂ ਬਹੁਤ ਸਾਰੀਆਂ ਵੀਡੀਓਜ਼ ਆ ਜਿਹੜੀਆਂ ਪਾਉਣੇ ਰਹਿੰਦੇ ਆ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਕਿਹੜਾ ਸੂਟ ਦੇਖ ਕੇ ਆਏ ਹੋ।
ਹਾਂ ਸਕਰੀਨਸ਼ਾਟ ਜ਼ਰੂਰ ਲੈ ਕੇ ਆਇਆ ਕਰੋ। ਇੱਕ ਵਾਰੀ ਆਪਾਂ ਫਿਰ ਤੋਂ ਰਿਪੀਟ ਕਰ ਦਿੰਨੇ ਆ, ਦੋ ਸੌ ਰੁਪਏ ਵਾਲੀ ਅਲਮਾਰੀ, ਢਾਈ ਸੌ ਰੁਪਏ ਵਾਲੀ ਅਲਮਾਰੀ, ਆ ਢਾਈ ਸੌ ਰੁਪਏ ਵਾਲੀ ਆ, ਆ ਤਿੰਨ ਸੌ ਰੁਪਏ ਵਾਲੀ ਅਲਮਾਰੀ ਆ, ਉਹ ਚਾਰ ਸੌ ਰੁਪਏ ਵਾਲੀ ਆ, ਉਹ ਪੰਜ ਸੌ ਰੁਪਏ ਵਾਲੀ ਆ, ਆਹ ਛੇ ਸੌ ਰੁਪਏ ਵਾਲੀ ਆ ਸਾਰੀ ਅਲਮਾਰੀ।
ਪੰਜ ਸੌ ਵਾਲੀ ਆ,
ਤੇ ਆਹ ਜਿਹੜੀਆਂ ਤਿੰਨ ਇਹ ਆਫਰ ਹੀ ਦੇ ਦੇ ਸੌ ਸੌ ਰੁਪਏ ਦੇ ਵਿੱਚ।
ਆ ਸਾਰੀ ਤਿੰਨ ਸੌ।
ਆਹ ਸਾਰਾ ਸਟਾਕ ਜਿੰਨਾ ਵੀ ਪਿਆ ਇਹ ਕਲੀਅਰ ਕਰਨਾ। ਆਹ ਢਾਈ ਸੌ ਵਾਲੀ ਅਲਮਾਰੀ ਆ, ਆਹ ਦੋ ਸੌ ਵਾਲੀ ਅਲਮਾਰੀ ਆ, ਉਹ ਚਾਰ ਸੌ ਵਾਲੀ ਅਲਮਾਰੀ ਆ। ਅਲਮਾਰੀ ਅਲਮਾਰੀ ਤੇ ਆਫਰ ਲਾਤਾ, ਚੱਕਰ ਹੀ ਹੈ ਨਹੀਂਗਾ ਵੀ ਤੁਹਾਨੂੰ ਇੱਕ ਸੂਟ ਦਾ ਰੇਟ ਵੱਧ ਲਾ ਜਾਂਗੇ ਤੇ ਜਾਂ ਇੱਕ ਸੂਟ ਦਾ ਘੱਟ ਲਾ ਜਾਂਗੇ। ਆ ਜਿੰਨਾ ਵੀ ਸਟਾਕ ਆ ਇਹ ਪੰਜ ਪੰਜ ਸੌ ਵਾਲਾ, ਆਹ ਜਿੰਨਾ ਵੀ ਸਟਾਕ ਇੱਧਰ ਦਿਖਾਇਆ ਤਿੰਨ ਤਿੰਨ ਸੌ ਵਾਲਾ। ਆ ਕੇ ਲੁੱਟ ਲਓ ਮੇਲਾ। ਤਿੰਨੇ ਅਲਮਾਰੀਆਂ ਚੋਂ ਪੂਰੇ ਹੈਵੀ ਵਿਆਹ ਸ਼ਾਦੀ ਵਾਲਾ ਪਾਰਟੀ ਵੀਅਰ ਵਾਲਾ ਕੱਪੜਾ ਗਾ ਤਿੰਨ ਤਿੰਨ ਸੌ ਰੁਪਏ ਦੇ ਵਿੱਚ, ਸਿਰਫ ਤਿੰਨ ਤਿੰਨ ਸੌ ਰੁਪਏ ਦੇ ਵਿੱਚ। ਠੀਕ ਹੈ ਜੀ, ਤੇ ਕੋਈ ਰਹਿ ਤਾਂ ਨਹੀਂ ਗਿਆ ਜੀ ਆਫਰ ਲਾਉਣ ਵਾਲਾ?
ਆਪਾਂ ਸਾਰੀ ਦੁਕਾਨ ਤੇ ਆਫਰ ਲਾਤਾ ਜੀ।
ਸਾਰੀ ਦੁਕਾਨ ਤੇ ਆਫਰ ਲਾਤਾ ਤੇ ਲੈ ਵੀ ਲੁੱਟ ਲਓ ਮੇਲਾ। ਜਿਹਦੇ ਜਿਹੜੇ ਵੀ ਨੇੜੇ ਪੈਂਦਾ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਨੇੜੇ ਪੈਂਦਾ ਉਹ ਆਨਲਾਈਨ WhatsApp ਤੇ ਸਕਰੀਨਸ਼ਾਟ ਪਾ ਦਿਓ ਜਿਹੜੇ ਜਿਹੜੇ ਵੀ ਸੂਟ ਚਾਹੀਦੇ ਆ, ਤੇ ਖਿੱਚ ਦਿਓ ਜੀ ਕੰਮ।
ਹਾਂਜੀ
ਸਿਰਫ ਪੰਜ ਸੱਤ ਦਿਨਾਂ ਵਾਸਤੇ ਇਹ ਆਫਰ ਹੈ।
ਹਾਂਜੀ।